ਪੱਕੀ ਪਕਾਈ ਫਸਲ ਜੀ, ਮਤਲਬ ਜਦੋਂ ਸਾਰਾ ਖਰਚਾ ਕਿਸਾਨ ਕਰੀ ਬੈਠਾ, ਬਹੁਤ ਸਾਰੇ ਕਿਸਾਨ ਤਾਂ ਵਿਚਾਰੇ ਠੇਕਾ ਵੀ ਦੇਈ ਬੈਠੇ ਆ ਔਰ ਬਿਲਕੁਲ ਹੀ ਤੁਸੀਂ ਕਹਿ ਲਓ ਵੀ ਜਿਹੜਾ ਹੈਗਾ ਇੱਕਦਮ ਜਿਹੜਾ ਹੈਗਾ ਬਹੁਤ ਵੱਡਾ ਜਿਹੜਾ ਮਤਲਬ ਨੁਕਸਾਨ ਹੈ ਕਿਸਾਨਾਂ ਦਾ। ਇਕੱਲੇ ਕਿਸਾਨਾਂ ਦਾ ਨਹੀਂ ਹੈ ਜੀ, ਪਿੰਡ ਦੇ ਮਜ਼ਦੂਰ ਨੇ ਵੀ ਜਿਹੜਾ, ਚਾਹੇ ਉਹ ਖੇਤ ਮਜ਼ਦੂਰ ਹੈ ਜਾਂ ਮੰਡੀ 'ਚ ਹੈ, ਆੜ੍ਹਤੀਏ ਨੇ ਕਿਸਾਨ ਨੂੰ ਤਾਂ ਆਪਣਾ ਕ੍ਰੈਡਿਟ ਦਿੱਤਾ ਹੋਇਆ, ਸਮਾਨ ਦਿੱਤਾ ਹੋਇਆ, ਉਹ ਵੀ ਬੈਠਾ ਫਸਲ ਉਡੀਕਦਾ, ਸ਼ੈਲਰਾਂ ਵਾਲਾ ਵੀ ਫਸਲ ਉਡੀਕਦੇ ਆ। ਅਤੇ ਇਹਦੇ 'ਚ ਤਾਂ ਮਤਲਬ ਹਜ਼ਾਰਾਂ ਏਕੜਾਂ ਦੇ ਵਿੱਚ ਤਾਂ ਮਤਲਬ ਦਾਣਾ ਪਿਆ ਹੀ ਨਹੀਂ ਜਿਹਨੂੰ ਜਿਹਨੂੰ ਬੌਣਾ ਵਾਇਰਸ ਲੱਗ ਗਿਆ। ਅਤੇ ਇਸ ਤੋਂ ਸਿਵਾਏ ਜਿਹੜਾ ਤੁਹਾਡਾ ਜਿਹੜੀ ਰਹਿੰਦੀ ਖੂੰਹਦੀ ਕਸਰ ਸੀ, ਜਿਹੜਾ ਸਿੱਟਾ ਸੀਗਾ ਵੀ, ਉਹਨੂੰ ਹਲਦੀ ਦੀ ਬਿਮਾਰੀ ਜਿਹੜੀ ਫੰਗਲ ਡਿਜ਼ੀਜ਼ ਹੈ ਇਹ ਪੈ ਗਈ ਆ ਉਹਨੂੰ, ਮਤਲਬ ਨਾ ਫਾਲਸ ਸਮੱਟ ਕਹਿੰਦੇ ਉਹਨੂੰ। ਅਤੇ ਇਹਨਾਂ ਦੋਨਾਂ ਬਿਮਾਰੀਆਂ ਨੇ ਕਿਸਾਨ ਦੀ ਪਿੱਠ ਤੋੜਤੀ ਜੀ। ਮੈਂ ਤਾਂ ਬਾਰਡਰ 'ਤੇ ਸੀਗਾ ਜੀ ਇੱਕ ਮਹੀਨੇ ਤੋਂ, ਮੈਂ ਕੱਲ੍ਹ ਦਾ ਆਇਆ। ਮੈਂ ਸਾਰੇ ਪਿੰਡਾਂ 'ਚ ਆਪਣੇ ਦਿਹਾਤੀ ਦੇ ਇਕੱਲੇ ਇਕੱਲੇ ਪਿੰਡ ਜਾ ਕੇ ਦੇਖ ਰਿਹਾ, ਸਾਰਾ ਸੜਕਾਂ ਤੋਂ ਲੰਘਦਾ, ਮਨ ਬਹੁਤ ਖਰਾਬ ਹੋ ਰਿਹਾ ਔਰ ਉਦਾਸ ਵੀ ਹੋ ਰਿਹਾ। ਲੇਕਿਨ ਮੈਂ ਕਿਸਾਨਾਂ ਨੂੰ ਕਹਿਣਾ ਵੀ ਤੁਸੀਂ ਭਾਈ ਇਹਦੇ ਵਿੱਚ ਮਤਲਬ ਜੋ ਵੀ ਕੁਦਰਤ ਦੀ ਮਾਰ ਹੈ, ਚਾਹੇ ਆਪਣੀਆਂ ਉੱਪਰਲੀਆਂ ਸਰਕਾਰਾਂ ਦੀ ਮਾਰ ਹੈ, ਬਟ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਤੁਹਾਡੇ ਨਾਲ ਖੜ੍ਹਾ ਹੈ। ਉਹਨਾਂ ਨੇ ਸਪੈਸ਼ਲ ਜਿਹੜੀ ਇਹਦੀ ਗਰਦੌਰੀ ਕਰਾਉਣ ਦੇ ਹੁਕਮ ਕਰਤੇ ਆ ਵੀ ਤੁਸੀਂ ਦੋ ਚਾਰ ਦਿਨ ਰੁਕ ਕੇ ਜਿਹੜਾ ਖੇਤ ਵਾਹਣਾ ਹੈਗਾ, ਅਤੇ ਤੁਹਾਨੂੰ ਇਹਦਾ ਖਰਾਬੇ ਦਾ ਵੀ ਕਰਦੇ ਆ ਜੀ ਆਪਣਾ ਚਾਰਾਜੋਈ, ਅਤੇ ਨਾਲ ਨਾਲ ਜਿਹੜਾ ਤੁਹਾਨੂੰ ਅੱਗੇ ਤੁਹਾਨੂੰ ਡੀ ਏ ਪੀ ਜੋ ਸਮਾਨ ਚਾਹੀਦਾ ਉਹ ਵੀ ਸਾਰਾ ਕੁਛ ਉਪਲਬਧ ਕਰਾਉਂਦੇ ਆ। ਅਤੇ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਜਿਹੜੀ ਕਿਸਾਨੀ ਹੈ ਇਹ ਪੰਜਾਬ ਦੀ ਆਰਥਿਕਤਾ ਦੀ ਜੜ੍ਹ ਹੈ। ਚਾਹੇ ਮਜ਼ਦੂਰ ਹੈ, ਚਾਹੇ ਆੜ੍ਹਤੀਆ ਵਰਗ ਹੈ, ਚਾਹੇ ਸ਼ੈਲਰ ਵਾਲੇ ਆ, ਜਿੰਨੇ ਵੀ, ਚਾਹੇ ਉਹ ਖੇਤ ਮਜ਼ਦੂਰ ਹੈ, ਮੰਡੀਆਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਸ਼ੈਲਰਾਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਜਾਂ ਜਿਹੜਾ ਸ਼ਹਿਰ 'ਚ ਦੁਕਾਨਦਾਰ ਬੈਠਾ ਜੀ, ਉਹ ਵੀ ਜਿਹੜੇ ਸਾਲ ਫਸਲ ਦਾ ਇਹ ਹਾਲ ਹੋ ਜਾਏ ਜੀ। ਮੈਨੂੰ ਯਾਦ ਆ ਮੈਂ ਅੱਖਾਂ ਦੇ ਆਪਰੇਸ਼ਨ ਕਰਦਾ ਹੁੰਦਾ ਸੀ, ਬਾਈ ਦੇ ਵਿੱਚ ਵੀ ਹੋਇਆ ਸੀਗਾ ਜੀ, ਅਤੇ ਲੋਕਾਂ ਨੇ ਨਾ ਕਹਿੰਦੇ ਸੀ ਵੀ ਮਾਂ ਨੂੰ ਕਹਿੰਦੇ ਸੀ, ਮਾਂ ਕੋਈ ਗੱਲ ਨਹੀਂ ਆਪਾਂ ਅਗਲੇ ਸਾਲ ਆਪਰੇਸ਼ਨ ਕਰਾ ਦਾਂਗੇ ਤੇਰਾ। ਉਹ ਮਤਲਬ ਦਵਾਈ ਲੈਣ ਨਹੀਂ ਜਾਂਦੇ ਵਿਚਾਰੇ। ਚਲੋ ਹੁਣ ਮਾਨ ਸਰਕਾਰ ਦਵਾਈ ਫ੍ਰੀ ਦੇ ਰਹੀ ਹੈ, ਉਹ ਦਿੱਕਤ ਨਹੀਂ ਤੁਹਾਨੂੰ ਆਏਗੀ, ਲੇਕਿਨ ਸਾਰੇ ਖਰਚੇ ਅਗਲੇ ਨੇ ਕੱਪੜਾ ਲੀਤਾ, ਘਰ ਦਾ ਸਮਾਨ ਲੈਣਾ, ਵਿਆਹ ਸ਼ਾਦੀ ਸਾਰਾ ਕੁਝ ਰੋਕ ਦਿੰਦੇ ਆ, ਕਿਉਂਕਿ ਪੈਸੇ ਹੈ ਨਹੀਂਗਾ ਕੋਲੇ। ਖਰਚਾ ਤਾਂ ਕਰਤਾ ਸਾਰਾ ਜੀ, ਹੁਣ ਆਉਣਾ ਕੁਛ ਨਹੀਂ ਹੈ, ਆਪਣੇ ਖਾਣ ਜੋਗੇ ਦਾਣੇ ਵੀ ਨਹੀਂ ਆਉਣੇ। ਸੋ ਹਾਲਾਤ ਬਹੁਤ ਔਖੇ ਆ, ਬਟ ਕਿਸਾਨਾਂ ਨੂੰ ਇੱਕੋ ਬੇਨਤੀ ਹੈ ਜੀ, ਕੋਈ ਗਲਤ ਫੈਸਲਾ ਨਹੀਂ ਕਰਨਾ। ਜੇ ਕੋਈ ਮਾੜਾ ਖਿਆਲ ਆਉਂਦਾ ਤਾਂ ਵੀ ਸਾਨੂੰ ਦੱਸੋ, ਸਰਕਾਰ ਤੁਹਾਡੀ ਬਾਂਹ ਫੜੇਗੀ। ਇਹਦਾ ਜਿਹੜਾ ਤੁਹਾਨੂੰ ਖਰਾਬੇ ਦਾ ਜਿਹੜਾ ਹੈਗਾ ਇਹ ਪਹਿਲੀ ਵਾਰੀ ਹੋਊਗਾ ਕਿ ਮਾਨ ਸਰਕਾਰ ਜਿਹੜਾ ਤੁਹਾਡਾ ਖਰਾਬੇ ਦਾ ਬੰਦੋਬਸਤ। ਪੱਕੀ ਪਕਾਈ ਫਸਲ ਜੀ, ਮਤਲਬ ਜਦੋਂ ਸਾਰਾ ਖਰਚਾ ਕਿਸਾਨ ਕਰੀ ਬੈਠਾ, ਬਹੁਤ ਸਾਰੇ ਕਿਸਾਨ ਤਾਂ ਵਿਚਾਰੇ ਠੇਕਾ ਵੀ ਦੇਈ ਬੈਠੇ ਆ ਔਰ ਬਿਲਕੁਲ ਹੀ ਤੁਸੀਂ ਕਹਿ ਲਓ ਵੀ ਜਿਹੜਾ ਹੈਗਾ ਇੱਕਦਮ ਜਿਹੜਾ ਹੈਗਾ ਬਹੁਤ ਵੱਡਾ ਜਿਹੜਾ ਮਤਲਬ ਨੁਕਸਾਨ ਹੈ ਕਿਸਾਨਾਂ ਦਾ। ਇਕੱਲੇ ਕਿਸਾਨਾਂ ਦਾ ਨਹੀਂ ਹੈ ਜੀ, ਪਿੰਡ ਦੇ ਮਜ਼ਦੂਰ ਨੇ ਵੀ ਜਿਹੜਾ, ਚਾਹੇ ਉਹ ਖੇਤ ਮਜ਼ਦੂਰ ਹੈ ਜਾਂ ਮੰਡੀ 'ਚ ਹੈ, ਆੜ੍ਹਤੀਏ ਨੇ ਕਿਸਾਨ ਨੂੰ ਤਾਂ ਆਪਣਾ ਕ੍ਰੈਡਿਟ ਦਿੱਤਾ ਹੋਇਆ, ਸਮਾਨ ਦਿੱਤਾ ਹੋਇਆ, ਉਹ ਵੀ ਬੈਠਾ ਫਸਲ ਉਡੀਕਦਾ, ਸ਼ੈਲਰਾਂ ਵਾਲੇ ਵੀ ਫਸਲ ਉਡੀਕਦੇ ਆ। ਅਤੇ ਇਹਦੇ 'ਚ ਤਾਂ ਮਤਲਬ ਹਜ਼ਾਰਾਂ ਏਕੜਾਂ ਦੇ ਵਿੱਚ ਤਾਂ ਮਤਲਬ ਦਾਣਾ ਪਿਆ ਹੀ ਨਹੀਂ ਜਿਹਨੂੰ ਜਿਹਨੂੰ ਬੌਣਾ ਵਾਇਰਸ ਲੱਗ ਗਿਆ। ਅਤੇ ਇਸ ਤੋਂ ਸਿਵਾਏ ਜਿਹੜਾ ਤੁਹਾਡਾ ਜਿਹੜੀ ਰਹਿੰਦੀ ਖੁੰਦੀ ਕਸਰ ਸੀ, ਜਿਹੜਾ ਸਿੱਟਾ ਸੀਗਾ ਵੀ, ਉਹਨੂੰ ਹਲਦੀ ਦੀ ਬਿਮਾਰੀ ਜਿਹੜੀ ਫੰਗਲ ਡਿਜ਼ੀਜ਼ ਹੈ, ਇਹ ਪੈ ਗਈ ਆ ਉਹਨੂੰ, ਮੰਨ ਲਓ ਨਾ ਫਾਲਸ ਸਮੱਟ ਕਹਿੰਦੇ ਉਹਨੂੰ। ਤੇ ਇਹਨਾਂ ਦੋਨਾਂ ਬਿਮਾਰੀਆਂ ਨੇ ਕਿਸਾਨ ਦੀ ਪਿੱਠ ਤੋੜਤੀ ਜੀ। ਮੈਂ ਤਾਂ ਬਾਰਡਰ ਤੇ ਸੀਗਾ ਜੀ ਇੱਕ ਮਹੀਨੇ ਤੋਂ, ਮੈਂ ਕੱਲ੍ਹ ਦਾ ਆਇਆ। ਮੈਂ ਸਾਰੇ ਪਿੰਡਾਂ 'ਚ ਆਪਣੇ ਦਿਹਾਤੀ ਦੇ ਇਕੱਲੇ ਇਕੱਲੇ ਪਿੰਡ ਜਾ ਕੇ ਦੇਖ ਰਿਹਾ, ਸਾਰਾ ਸੜਕਾਂ ਤੋਂ ਲੰਘਦਾ, ਮਨ ਬਹੁਤ ਖਰਾਬ ਹੋ ਰਿਹਾ ਔਰ ਉਦਾਸ ਵੀ ਹੋ ਰਿਹਾ। ਲੇਕਿਨ ਮੈਂ ਕਿਸਾਨਾਂ ਨੂੰ ਕਹਿਣਾ ਵੀ ਤੁਸੀਂ ਭਾਈ ਇਹਦੇ ਵਿੱਚ ਮਤਲਬ ਜੋ ਵੀ ਕੁਦਰਤ ਦੀ ਮਾਰ ਹੈ, ਚਾਹੇ ਆਪਣੀਆਂ ਉੱਪਰਲੀਆਂ ਸਰਕਾਰਾਂ ਦੀ ਮਾਰ ਹੈ, ਬਟ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਤੁਹਾਡੇ ਨਾਲ ਖੜਾ ਹੈ। ਉਹਨਾਂ ਨੇ ਸਪੈਸ਼ਲ ਜਿਹੜੀ ਇਹਦੀ ਗਰਦੌਰੀ ਕਰਾਉਣ ਦੇ ਹੁਕਮ ਕਰਤੇ ਆ ਵੀ ਤੁਸੀਂ ਦੋ ਚਾਰ ਦਿਨ ਰੁਕ ਕੇ ਜਿਹੜਾ ਖੇਤ ਵਾਹਣਾ ਹੈਗਾ, ਤੇ ਤੁਹਾਨੂੰ ਇਹਦਾ ਖਰਾਬੇ ਦਾ ਵੀ ਕਰਦੇ ਆ ਜੀ ਆਪਣਾ ਚਾਰਾਜੋਈ, ਤੇ ਨਾਲ ਨਾਲ ਜਿਹੜਾ ਤੁਹਾਨੂੰ ਅੱਗੇ ਤੁਹਾਨੂੰ ਡੀਏਪੀ ਜੋ ਸਮਾਨ ਚਾਹੀਦਾ ਉਹ ਵੀ ਸਾਰਾ ਕੁਝ ਉਪਲਬਧ ਕਰਾਉਂਦੇ ਆ। ਤੇ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜੇ ਆ, ਕਿਉਂਕਿ ਜਿਹੜੀ ਕਿਸਾਨੀ ਹੈ ਇਹ ਪੰਜਾਬ ਦੀ ਆਰਥਿਕਤਾ ਦੀ ਜੜ੍ਹ ਹੈ। ਚਾਹੇ ਮਜ਼ਦੂਰ ਹੈ, ਚਾਹੇ ਆੜ੍ਹਤੀਆ ਵਰਗ ਹੈ, ਚਾਹੇ ਸ਼ੈਲਰ ਵਾਲੇ ਆ ਜਿੰਨੇ ਵੀ, ਚਾਹੇ ਉਹ ਖੇਤ ਮਜ਼ਦੂਰ ਹੈ, ਮੰਡੀਆਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਸ਼ੈਲਰਾਂ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਜਾਂ ਜਿਹੜਾ ਸ਼ਹਿਰ 'ਚ ਦੁਕਾਨਦਾਰ ਬੈਠਾ ਜੀ, ਉਹ ਵੀ ਜਿਹੜੇ ਸਾਲ ਫਸਲ ਦਾ ਇਹ ਹਾਲ ਹੋ ਜਾਏ ਜੀ। ਮੈਨੂੰ ਯਾਦ ਆ ਮੈਂ ਅੱਖਾਂ ਦੇ ਆਪਰੇਸ਼ਨ ਕਰਦਾ ਹੁੰਦਾ ਸੀ, ਬਾਈ ਦੇ ਵਿੱਚ ਵੀ ਹੋਇਆ ਸੀਗਾ ਜੀ, ਤੇ ਲੋਕਾਂ ਨੇ ਨਾ ਕਹਿੰਦੇ ਸੀ ਵੀ ਮਾਂ ਨੂੰ ਕਹਿੰਦੇ ਸੀ, ਮਾਂ ਕੋਈ ਗੱਲ ਨਹੀਂ, ਆਪਾਂ ਅਗਲੇ ਸਾਲ ਆਪਰੇਸ਼ਨ ਕਰਾ ਦਾਂਗੇ ਤੇਰਾ। ਉਹ ਮਤਲਬ ਦਵਾਈ ਲੈਣ ਨਹੀਂ ਜਾਂਦੇ ਵਿਚਾਰੇ। ਚਲੋ ਹੁਣ ਮਾਨ ਸਰਕਾਰ ਦਵਾਈ ਫ੍ਰੀ ਦੇ ਰਹੀ ਹੈ, ਉਹ ਦਿੱਕਤ ਨਹੀਂ ਤੁਹਾਨੂੰ ਆਏਗੀ, ਲੇਕਿਨ ਸਾਰੇ ਖਰਚੇ ਅਗਲੇ ਨੇ ਕੱਪੜਾ ਲੀਤਾ, ਘਰ ਦਾ ਸਮਾਨ ਲੈਣਾ, ਵਿਆਹ ਸ਼ਾਦੀ ਸਾਰਾ ਕੁਝ ਰੋਕ ਦਿੰਦੇ ਆ, ਕਿਉਂਕਿ ਪੈਸੇ ਹੈ ਨਹੀਂਗਾ ਕੋਲੇ। ਖਰਚਾ ਤਾਂ ਕਰਤਾ ਸਾਰਾ ਜੀ, ਹੁਣ ਆਣਾ ਕੁਝ ਨਹੀਂ ਹੈ, ਆਪਣੇ ਖਾਣ ਜੋਗੇ ਦਾਣੇ ਵੀ ਨਹੀਂ ਆਣੇ। ਸੋ ਹਾਲਾਤ ਬਹੁਤ ਔਖੇ ਆ, ਬਟ ਕਿਸਾਨਾਂ ਨੂੰ ਇੱਕੋ ਬੇਨਤੀ ਹੈ ਜੀ, ਕੋਈ ਗਲਤ ਫੈਸਲਾ ਨਹੀਂ ਕਰਨਾ। ਜੇ ਕੋਈ ਮਾੜਾ ਖਿਆਲ ਆਉਂਦਾ ਤਾਂ ਵੀ ਸਾਨੂੰ ਦੱਸੋ, ਸਰਕਾਰ ਤੁਹਾਡੀ ਬਾਂਹ ਫੜੇਗੀ। ਇਹਦਾ ਜਿਹੜਾ ਤੁਹਾਨੂੰ ਖਰਾਬੇ ਦਾ ਜਿਹੜਾ ਹੈਗਾ, ਇਹ ਪਹਿਲੀ ਵਾਰੀ ਹੋਊਗਾ ਕਿ ਮਾਨ ਸਰਕਾਰ ਜਿਹੜਾ ਤੁਹਾਡਾ ਖਰਾਬੇ ਦਾ ਬੰਦੋਬਸਤ।